ਮੁੱਖ ਮੰਤਰੀ Bhagwant Maan ਨੂੰ mohali ਦੇ ਫੋਰਟਿਸ ਹਸਪਤਾਲ ਦੇ ਵਿੱਚ ਬੀਤੀ ਦੇਰ ਰਾਤ ਦਾਖਲ ਕਰਵਾਉਣਾ ਪਿਆ, ਜਿੱਥੇ Aam Aadmi Party ਤੇ ਸਰਕਾਰ ਜਿਹੜੀ ਹੈ ਉਹ ਇਹ ਗੱਲ ਕਹਿ ਰਹੀ ਹੈ ਕਿ ਮੁੱਖ ਮੰਤਰੀ ਦੀ ਹਾਲਤ ਸਥਿਰ ਹੈ, ਪਰ ਉੱਥੇ ਹੀ ਡਾਕਟਰਾਂ ਦੇ ਸੂਤਰ ਔਰ ਬਿਕਰਮ ਸਿੰਘ ਮਜੀਠੀਆ ਇਹ ਗੱਲ ਕਹਿ ਰਹੇ ਨੇ ਕਿ ਹਾਲਤ ਉਹਨਾਂ ਦੀ ਸਥਿਰ ਨਹੀਂ ਹੈ। ਔਰ ਸੂਤਰ ਤਾਂ ਇੱਥੋਂ ਤੱਕ ਵੀ ਜਾਣਕਾਰੀ ਜਿਹੜੀ ਆ ਉਹ ਦੇ ਰਹੇ ਹੈ ਕਿ ਸ਼ਾਇਦ ਮੁੱਖ ਮੰਤਰੀ ਨੂੰ ਕਿਸੇ ਹੋਰ ਹਸਪਤਾਲ ਦੇ ਵਿੱਚ ਰੈਫਰ ਕਰਨ ਤੱਕ ਦੀ ਨੌਬਤ ਜਿਹੜੀ ਹੈ ਉਹ ਆ ਸਕਦੀ ਹੈ। ਜੇ ਅਜਿਹੀ ਗੱਲ ਹੈ ਤਾਂ ਫਿਰ ਮੁੱਖ ਮੰਤਰੀ ਦਾ ਇਹ ਇਲਾਜ ਜਿਹੜਾ ਚੱਲ ਰਿਹਾ ਇਸ ਨੂੰ ਲੁਕੋ ਕੇ ਕਿਉਂ ਰੱਖਿਆ ਜਾ ਰਿਹਾ? ਬਹੁਤ ਵੱਡੇ ਸਵਾਲ ਖੜੇ ਹੋ ਰਹੇ ਨੇ ਕਿ ਸਰਕਾਰ ਤੇ Aam Aadmi Party ਕਹਿ ਰਹੀ ਹੈ ਕਿ ਰੂਟੀਨ ਚੈੱਕਅਪ ਦੇ ਲਈ ਗਏ ਆ। ਜੇ ਰੂਟੀਨ ਚੈੱਕਅਪ ਦੇ ਲਈ ਗਏ ਆ ਤਾਂ ਫਿਰ 24 ਘੰਟਿਆਂ ਤੋਂ ਜ਼ਿਆਦਾ ਦਾ ਸਮਾਂ ਜਾਂ 24 ਘੰਟਿਆਂ ਦੇ ਨੇੜੇ ਤੇੜੇ ਦਾ ਸਮਾਂ ਜਿਹੜਾ ਉਹ ਕਿਉਂ ਲੱਗ ਰਿਹਾ? ਮੁੱਖ ਮੰਤਰੀ ਦਾ ਰੂਟੀਨ ਚੈੱਕਅਪ ਹੋਵੇ, ਬਹੁਤ ਜ਼ਿਆਦਾ ਜੇ ਟਾਈਮ ਵੀ ਲੱਗ ਜਾਵੇ ਤਾਂ ਘੰਟਾ ਤੱਕ ਦੇ ਵਿੱਚ ਹੋ ਸਕਦਾ ਹੈ, ਪਰ 24 ਘੰਟਿਆਂ ਦਾ ਸਮਾਂ ਜਿਹੜਾ ਕਿਉਂ ਲੱਗ ਰਿਹਾ? ਕਿਉਂ ਮੁੱਖ ਮੰਤਰੀ ਦਾ ਇਲਾਜ ਜਿਹੜਾ ਲੁਕੋ ਕੇ ਰੱਖਿਆ ਜਾ ਰਿਹਾ? ਰੱਬ ਨਾ ਕਰੇ ਕੋਈ 19-21 ਗੱਲ ਹੁੰਦੀ ਹੈ ਤਾਂ ਫਿਰ ਕੌਣ ਜ਼ਿੰਮੇਵਾਰ ਹੈ? ਕਈ ਵਾਰ ਜਿਵੇਂ ਬਿਕਰਮ ਸਿੰਘ ਮਜੀਠੀਆ ਉਹਨਾਂ ਨੇ ਗੱਲ ਕੀਤੀ ਹੈ ਕਿ ਦੇਸ਼ ਦੀ ਇੱਕ ਜਿਹੜੀ ਮੁੱਖ ਮੰਤਰੀ ਸੀ ਜੈ ਲਲਿਤਾ, ਉਹਨਾਂ ਦੇ ਇਲਾਜ ਦੇ ਬਾਰੇ ਵੀ ਇਹੋ ਜਿਹੀਆਂ ਗੱਲਾਂ ਸਾਹਮਣੇ ਆ ਗਈਆਂ ਸੀ ਕਿ ਭਾਈ ਜਾਣਬੁੱਝ ਕੇ ਇਲਾਜ ਸਹੀ ਕੁਝ ਲੋਕਾਂ ਦੇ ਵੱਲੋਂ ਕਰਨ ਤੋਂ ਰੋਕਿਆ ਜਾ ਰਿਹਾ ਸੀ, ਕਿਤੇ ਕੋਈ ਸਾਜ਼ਿਸ਼ ਨਾ ਹੋਵੇ। ਆਖਰ ਮੁੱਖ ਮੰਤਰੀ ਆ ਸਾਡੇ ਪੰਜਾਬ ਦਾ, ਦੇਖੋ ਕੋਈ ਚੰਗਾ ਮਾੜਾ ਹੋਣਾ ਇੱਕ ਗੱਲ ਹੈ, ਵੱਖਰੀ ਗੱਲ ਹੈ, ਔਰ ਚੰਗਾ ਲੀਡਰ ਮਾੜਾ ਹੋਣਾ ਜਾਂ ਉਹ ਵੀ ਇੱਕ ਵੱਖਰੀ ਗੱਲ ਹੈ, ਪਰ ਇੱਕ ਇਨਸਾਨੀਅਤ ਦੇ ਤੌਰ ਤੇ, ਇੱਕ ਪੰਜਾਬ ਦੇ ਮੁਖੀ ਦੇ ਤੌਰ ਤੇ ਸਾਡਾ ਲੋਕਾਂ ਦਾ ਜਾਣਨਾ ਹੱਕ ਹੈ ਕਿ ਭਾਈ ਮੁੱਖ ਮੰਤਰੀ ਦੀ ਸਿਹਤ ਜਿਹੜੀ ਆ ਸਾਡੇ ਦੀ ਕਿਵੇਂ, ਆਖਰ ਇਲਾਜ ਲੁਕੋਇਆ ਕਿਉਂ ਜਾ ਰਿਹਾ? ਕਿ ਵਾਕਈ ਉਹਨਾਂ ਨੂੰ ਨੌਬਤ ਜਿਹੜੀ ਰੈਫਰ ਕਰਨ ਤੱਕ ਦੀ ਆ ਸਕਦੀ ਹੈ? ਔਰ ਪ੍ਰੋਬਲਮ ਉੱਥੇ ਆ ਕੀ ਰਹੀ ਹੈ ਕਿ ਮੁੱਖ ਮੰਤਰੀ ਦੀ ਹਾਲਤ ਕਿਹੋ ਜਿਹੀ ਹੈ? ਇਸ ਤੇ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ। ਮੇਰੇ ਨਾਲ ਡਾਕਟਰ ਹਰਵਿੰਦਰ ਸਿੰਘ ਭੱਟੀ ਸਾਹਿਬ ਨੇ। ਭੱਟੀ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਤੁਹਾਡਾ।
ਸ਼ੁਕਰੀਆ ਸੁਖਵਿੰਦਰ ਜੀ, ਸਤਿ ਸ੍ਰੀ ਅਕਾਲ। ਸਰੋਤਿਆਂ, ਦਰਸ਼ਕਾਂ ਸਭਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਜੀ ਭੱਟੀ ਸਾਹਿਬ, ਬਹੁਤ ਅਹਿਮ ਬਿਕਰਮ ਸਿੰਘ ਮਜੀਠੀਆ ਹੋਰਾਂ ਨੇ ਜਾਣਕਾਰੀ ਦਿੱਤੀ ਸੀ, ਜਿਨ੍ਹਾਂ ਦੇ ਵਿੱਚ ਉਹਨਾਂ ਨੇ ਤਿੰਨ ਬਿਮਾਰੀਆਂ ਜਿਹੜੀਆਂ ਦੱਸੀਆਂ ਸੀ। ਉਹ ਹਾਲਾਂਕਿ ਮੈਂ ਬਿਕਰਮ ਸਿੰਘ ਮਜੀਠੀਆ ਹੋਰਾਂ ਦੇ ਬਾਰੇ ਫੇਰ ਦੱਸ ਦਿੰਦਾ ਕਿ ਉਹ ਜਿਹੜੇ ਹੈ ਜਾਣਕਾਰੀ ਜਦੋਂ ਦਿੰਦੇ ਆ ਉਹ ਬਿਲਕੁਲ ਕਨਫਰਮ ਕਰਨ ਤੋਂ ਬਾਅਦ ਜਾਣਕਾਰੀ ਦਿੰਦੇ ਆ ਔਰ ਬੜੀ ਭਰੋਸੇਯੋਗਤਾ ਵਾਲੀ ਜਾਣਕਾਰੀ ਹੁੰਦੀ ਹੈ। ਉਹ ਲਿਖਦੇ ਨੇ ਕਿ ਇੱਕ ਤਾਂ ਕ੍ਰੋਨਿਕ ਲੀਵਰ ਡਿਜ਼ੀਜ਼ ਹੈ, ਲੰਗ ਅਫਿਊਜ਼ਨ ਹੈ, ਹਾਈ ਲੰਗ ਪ੍ਰੈਸ਼ਰ ਐਂਡ ਜਾਂ ਫਿਰ ਉਹਨਾਂ ਨੇ ਬਲੱਡ ਪ੍ਰੈਸ਼ਰ ਲਿਖਣਾ ਹੋਣਾ, ਹਾਈ ਬਲੱਡ ਪ੍ਰੈਸ਼ਰ ਹੋ ਸਕਦਾ ਜਾਂ ਹਾਈ ਲੰਗ ਪ੍ਰੈਸ਼ਰ ਲਿਖਿਆ ਉਹਨਾਂ ਨੇ, ਐਂਡ ਰਾਈਟ ਹਾਰਟ ਸਟ੍ਰੈਸ ਹੈ। ਇਹ ਜਿਹੜੀਆਂ ਬਿਮਾਰੀਆਂ ਕਹਿੰਦੇ ਸਾਡੇ ਵੱਲੋਂ ਡਾਕਟਰਾਂ ਦੇ ਨਾਲ ਪਤਾ ਕੀਤਾ ਗਿਆ, ਇਹ ਬਿਮਾਰੀਆਂ ਇੱਕ ਦੂਜੇ ਦੇ ਨਾਲ ਜੁੜੀਆਂ ਹੋਈਆਂ ਨੇ ਔਰ ਕਿਉਂ ਨੇ Bhagwant Maan ਬਾਰੇ ਸਭ ਨੂੰ ਪਤਾ ਹੈ।
ਔਰ ਡਾਕਟਰ ਸਾਹਿਬ, ਇਹ ਹੁਣ ਇਹ ਵੀ ਪਤਾ ਲੱਗ ਰਿਹਾ ਕਿ ਲੋਕ ਦੇਖੋ ਹਲੇ ਤੱਕ ਚਰਚਾਵਾਂ ਚੱਲ ਰਹੀਆਂ ਨੇ। ਹੁਣ ਚਰਚਾ ਇੱਕ ਇਹ ਚੱਲ ਰਹੀ ਹੈ ਕਿ ਭਾਈ ਮੁੱਖ ਮੰਤਰੀ ਦੇ ਪੇਟ ਦੇ ਵਿੱਚ ਜਿਹੜਾ ਕਹਿੰਦੇ ਉੱਥੇ ਪਾਣੀ ਭਰ ਰਿਹਾ, ਪਾਣੀ ਭਰਨ ਦੇ ਨਾਲ ਹਾਲਤ ਜਿਹੜੀ ਆ ਹੋਰ ਮਤਲਬ ਖਰਾਬ ਵਾਲੇ ਪਾਸੇ ਨੂੰ ਹੋ ਜਾਂਦੀ ਹੈ, ਤਾਂ ਫਿਰ ਹੋ ਸਕਦਾ ਕਿ ਡਾਕਟਰ ਰਿਸਕ ਨਾ ਲੈਣ ਔਰ ਉਹਨਾਂ ਨੂੰ ਹੋ ਸਕਦਾ ਹੈ ਕਿ ਉਹਨਾਂ ਨੂੰ ਪਹੁੰਚਾ ਦੇਣ, ਕਿਸੇ ਹੋਰ ਰੈਫਰ ਕਰਨਾ ਪਵੇ, ਅਪੋਲੋ ਜਾਂ PGI ਵਗੈਰਾ ਰੈਫਰ ਕਰਨਾ ਪੈ ਸਕਦਾ। ਪਰ ਹੁਣ ਇਹ ਅਫਵਾਹਾਂ ਨੇ ਜਾਂ ਸਹੀ ਹੈ, ਇਹਦੇ ਬਾਰੇ ਜਾਣਕਾਰੀ ਕੌਣ ਦਊਗਾ? ਇਹਦੇ ਬਾਰੇ ਜਾਣਕਾਰੀ ਮੁੱਖ ਮੰਤਰੀ ਦਫ਼ਤਰ ਨੂੰ ਜਾਂ ਉੱਥੋਂ ਦੇ ਡਾਕਟਰਾਂ ਨੂੰ ਜ਼ਿੰਮੇਵਾਰੀ ਲਾਉਣੀ ਚਾਹੀਦੀ ਹੈ ਕਿ ਸਾਡਾ ਮੁੱਖ ਮੰਤਰੀ ਹੈ, ਪਬਲਿਕ ਸਰਵੈਂਟ ਹੈ, ਪੰਜਾਬ ਦਾ ਮੁੱਖ ਸੇਵਾਦਾਰ ਹੈ, ਉਹਨਾਂ ਦੀ ਸਿਹਤ ਸੰਬੰਧੀ ਜਾਣਕਾਰੀ ਸੰਬੰਧੀ ਜਿਹੜਾ ਇੱਕ ਸਪੈਸ਼ਲ ਬੁਲੇਟਿਨ ਜਾਰੀ ਕਰਨਾ ਚਾਹੀਦਾ ਹੈ। ਔਰ ਪੰਜਾਬ ਦੇ ਮੁਖੀ ਦੇ ਹੋਣ ਦੇ ਨਾਤੇ ਪੰਜਾਬ ਦੇ ਲੋਕਾਂ ਦਾ ਹੱਕ ਹੈ ਉਹਨਾਂ ਦੀ ਸਿਹਤ ਬਾਰੇ ਜਾਣਨ ਦਾ। ਮੈਂ ਫਿਰ ਕਹਿਣਾ ਕਿ ਰਾਜਨੀਤੀ ਇੱਕ ਪਾਸੇ ਹੈ, ਬੰਦਾ ਚੰਗਾ ਮਾੜਾ ਹੋਣਾ, ਲੀਡਰ ਚੰਗਾ ਮਾੜਾ ਹੋਣਾ, ਪਾਰਟੀ ਚੰਗੀ ਮਾੜੀ ਹੋਣੀ ਇੱਕ ਪਾਸੇ ਹੈ, ਪਰ ਐਜ਼ ਅ ਇਨਸਾਨ ਉਹ ਕਿਸੇ ਦੇ ਪਤੀ ਵੀ ਨੇ, ਕਿਸੇ ਦੇ ਪਿਤਾ ਵੀ ਨੇ, ਕਿਸੇ ਦੇ ਪੁੱਤਰ ਵੀ ਨੇ, ਕਿਸੇ ਦੇ ਭਰਾ ਵੀ ਨੇ, ਬਹੁਤ ਸਾਰੇ ਰਿਸ਼ਤੇ ਨੇ। ਐਜ਼ ਅ ਇਨਸਾਨੀਅਤ ਦੇ ਤੌਰ ਤੇ ਵੀ ਅਸੀਂ ਗੱਲ ਕਰਦੇ ਹਾਂ ਕਿ ਮੁੱਖ ਮੰਤਰੀ ਦੀ ਸਿਹਤ ਦੀ ਜਿਹੜੀ ਕਾਮਨਾ ਕਰਦੇ ਹਾਂ ਔਰ ਨਾਲ ਹੀ ਨਾਲ ਇਹ ਆਸ ਕਰਦੇ ਹਾਂ ਕਿ ਲੋਕਾਂ ਨੂੰ ਇਹਦੇ ਬਾਰੇ ਜਾਣਕਾਰੀ ਦੇਣੀ ਚਾਹੀਦੀ ਹੈ। ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ, ਕੀ ਕੁਝ ਜਾਣਕਾਰੀ ਹੈ ਔਰ ਇਹ ਲੁਕੋਈ ਕਿਉਂ ਜਾ ਰਹੀ ਹੈ ਜਾਣਕਾਰੀ?
ਦੇਖੋ, ਪਹਿਲੀ ਗੱਲ ਤਾਂ ਸਭ ਤੋਂ ਬੜੀ ਇਹ ਦੁੱਖ ਦੀ ਗੱਲ ਹੈ ਕਿ ਜੇ ਇਹ ਗੱਲ ਸੱਚੀ ਹੈ ਉਹਨਾਂ ਦੀ ਸਿਹਤ ਬਾਰੇ ਤਾਂ ਇਹ ਬੜੀ ਆਪਣੇ ਆਪ ਦੇ ਵਿੱਚ ਸ਼ੌਕ ਕਰਨ ਵਾਲੀ ਗੱਲ ਹੈ, ਕਿਉਂਕਿ ਉਮਰ ਜ਼ਿਆਦਾ ਨਹੀਂ ਹੈ ਜੇ ਯੰਗ ਲੀਡਰ ਨੇ ਉਸ ਤਰੀਕੇ ਦੇ ਨਾਲ। ਤੇ ਜਿਵੇਂ ਪਿਛਲੇ ਦਿਨਾਂ ਤੋਂ ਇਹ ਚੱਲ ਰਿਹਾ ਹੈ, ਪਹਿਲਾਂ ਉਹ ਗਿਰ ਗਏ ਸੀ, ਉਹਨਾਂ ਨੇ ਜਵਾਬ ਦਿੱਤਾ ਵੀ ਮੈਂ ਫੀਤਾ ਬੰਨ੍ਹ ਰਿਹਾ ਸੀ, ਮਤਲਬ ਕਾਫੀ ਇਹਦੇ ਇਰਦ ਗਿਰਦ ਨਾ ਸਟੋਰੀਆਂ ਚੱਲ ਰਹੀਆਂ ਨੇ, ਮਜੀਠੀਆ ਸਾਹਿਬ ਪਹਿਲੇ ਦਿਨ ਤੋਂ ਹੀ ਪਾ ਰਹੇ ਨੇ। ਅੱਛਾ, ਪਹਿਲਾਂ ਤਾਂ ਇਹ ਚੱਲ ਰਹੀ ਸੀ ਗੱਲ ਕਿ ਉਹਨਾਂ ਦੀ ਡਰਿੰਕਿੰਗ ਕਰਕੇ ਮਜ਼ਾਕ ਉਡਾਉਣ ਦੀ ਕੋਸ਼ਿਸ਼ ਸੀਗੀ ਇੱਕ ਕਿਸਮ ਦੇ ਨਾਲ, ਪਰ ਜੇ ਜਿਸ ਤਰ੍ਹਾਂ ਇਹ ਲੱਗ ਰਿਹਾ ਵੀ ਸਿਹਤ ਦਾ ਸੀਰੀਅਸ ਕੰਸਰਨ ਹੈ, ਜਿਵੇਂ ਉਹਨੇ ਦੱਸਿਆ ਵੀ ਲਿਵਰ ਸਿਰੋਸਿਸ ਦੀ ਗੱਲ ਹੈਗੀ ਹੈ ਜਾਂ ਲਿਵਰ ਹੈ ਜਿਹੜਾ ਉਹ ਡੈਮੇਜ ਹੋਇਆ ਹੋਇਆ ਹੈ, ਇਹ ਮੇਰਾ ਖਿਆਲ ਹੈ ਲੁਕਾਉਣ ਵਾਲੀ ਗੱਲ ਨਹੀਂ ਹੈ, ਲੁਕਾਉਣੀ ਨਹੀਂ ਚਾਹੀਦੀ। ਦੂਜੀ ਚੀਜ਼ ਇਹ ਹੈ ਕਿ ਹੋਰ ਸ਼ੰਕੇ ਤਾਂ ਖੜ੍ਹੇ ਹੋ ਜਾਂਦੇ ਨੇ ਕਿ ਉਹਨਾਂ ਦੇ OSD ਹਟਾਏ ਜਾ ਰਹੇ ਨੇ, ਮੰਤਰੀ ਬਦਲੇ ਜਾ ਰਹੇ ਨੇ, ਦਿੱਲੀ ਸੱਦਿਆ ਜਾਂਦਾ ਹੈ। ਮਤਲਬ Aam Aadmi Party 'ਚ ਚੱਲ ਕੀ ਰਿਹਾ? ਇੱਕ ਪਾਪੂਲਰ ਚਿਹਰਾ ਨੇ ਭਗਵੰਤ ਮਾਨ, ਉਹ ਸਿਆਸਤ ਆਪਣੀ ਜਗ੍ਹਾ ਸੀ, ਆਪਣੀ ਜਗ੍ਹਾ। ਅੱਛਾ, ਹਾਈਲੀ ਸਟ੍ਰੈਸਫੁਲ ਜੌਬ ਹੈ। ਦੇਖੋ, ਹੁੰਦਾ ਕਿ CM ਹੈ, ਲੋਕ ਸਮਝਦੇ ਨੇ ਵੀ ਰੋਜ਼ ਜੈ ਜੈਕਾਰ ਹੋ ਰਹੀ ਹੈ, ਪਰ ਜਿਹੜਾ ਬੰਦਾ ਭੁਗਤ ਰਿਹਾ ਹੁੰਦਾ ਉਹਨੂੰ ਪਤਾ ਹੁੰਦਾ ਹੈ ਕਿ ਇਹ ਔਖਾ ਕੰਮ ਹੈ ਭਾਈ, ਔਰ ਬਹੁਤ ਸਾਰਾ ਸਟ੍ਰੈਸ ਹੁੰਦਾ ਹੈ। 100 ਕੰਮ ਤੁਸੀਂ ਠੀਕ ਕਰ ਲਓ, ਮਤਲਬ 99 ਠੀਕ ਕਰ ਲਓ, ਜੋ ਇੱਕ ਗਲਤ ਹੋ ਜਾਵੇ ਤਾਂ ਉਹਦੇ ਵਿੱਚ ਮਤਲਬ ਤੁਹਾਡੀ ਤੋਏ ਤੋਏ ਹੋਣੀ ਸ਼ੁਰੂ ਹੋ ਜਾਂਦੀ ਹੈ। ਸੋ ਇਹਦਾ ਸਟ੍ਰੈਸ ਹੁੰਦਾ ਹੈ ਹਰ ਬੰਦੇ 'ਤੇ, ਖਾਸ ਕਰਕੇ ਜਿਹੜਾ ਬੰਦਾ ਪਬਲਿਕ ਇਮੇਜ ਬਾਰੇ ਬਹੁਤ ਕੌਂਸ਼ੀਅਸ ਹੋਵੇ।
ਸੋ ਮੈਨੂੰ ਇਹ ਲੱਗਦਾ ਪਹਿਲੀ ਗੱਲ ਤਾਂ ਲੁਕਾਉਣੀ ਨਹੀਂ ਚਾਹੀਦੀ ਗੱਲ। ਦੂਜੀ ਗੱਲ, ਜਿਸ ਤਰ੍ਹਾਂ ਉਹਨਾਂ ਨੇ ਮਜੀਠੀਆ ਸਾਹਿਬ ਨੇ ਰੈਫਰ ਕੀਤਾ, ਜੈਲਲਤਾ ਵਾਲਾ ਕੇਸ ਵੀ ਹੈ, ਟੌਹੜਾ ਸਾਹਿਬ ਦਾ ਕੇਸ ਵੀ ਹੋਇਆ ਸੀ, ਬਾਦਲ ਸਾਹਿਬ ਦੀ ਬਿਮਾਰੀ ਵੀ ਬਹੁਤ ਸਾਰੀ ਸਿਆਸਤ ਉਹਦੇ ਵਿੱਚੋਂ ਨਿਕਲ ਆਈ ਸੀ। ਆਪਾਂ ਨੂੰ ਪਤਾ ਹੈ ਕਿ ਜਦੋਂ ਇਲਾਜ ਕਰਾ ਕੇ ਆਏ ਸੀ ਅਮਰੀਕਾ ਤੋਂ, ਆਉਂਦੀ ਸਾਰ ਫਿਰ ਅਕਾਲੀ ਦਲ ਤੋਂ ਫਾੜ ਹੋਇਆ ਸੀ। ਸੋ ਸਿਆਸਤਦਾਨਾਂ ਦੀ ਜਿਹੜੀ ਸਿਹਤ ਹੈ ਉਹ ਵੀ ਸਿਆਸਤ ਤੇ ਬਹੁਤ ਅਸਰ ਕਰਦੀ ਹੈ। ਮਤਲਬ ਇਹਨੂੰ ਇਹ ਬਿਲਕੁਲ ਟਰਾਂਸਪੇਰੈਂਟਲੀ ਦੱਸਣਾ ਚਾਹੀਦਾ ਕਿ ਕੀ ਪ੍ਰੋਬਲਮ ਹੈ, ਕਿੰਨੀ ਕੁ ਦੇਰ 'ਚ ਠੀਕ ਹੋਣ ਵਾਲੀ ਹੈ, ਪਰ ਇਹ ਲੁਕਾਉਣ ਵਾਲੀ ਗੱਲ ਨਹੀਂ ਹੈ। ਪਰ ਇਹ ਵੈਸੇ ਦੁੱਖ ਦੀ ਗੱਲ ਹੈ ਕਿ ਇੱਕ ਤਾਂ ਚਲੋ ਸਿਹਤ ਖਰਾਬ ਹੋਣੀ ਆਪਣੇ ਆਪ ਦੇ ਵਿੱਚ, ਤੇ ਇੱਕ ਇਹ ਹੈ ਕਿ ਉਹਨੂੰ ਇਸ ਤਰੀਕੇ ਦੇ ਨਾਲ ਲਿਆ ਜਾਣਾ, ਉਹਦੇ ਇਰਦ ਗਿਰਦ ਸਟੋਰੀਆਂ ਹੋਰ ਪਾਸਿਆਂ ਤੋਂ ਨਿਕਲ ਕੇ ਆਉਣੀਆਂ। ਦੇਖੋ, ਰੂਟੀਨ ਚੈੱਕਅਪ ਹੈ ਜਿਹੜੀ ਅਪੋਲੋ 'ਚ ਵੀ ਗਏ ਉਹ ਉਸ ਦਿਨ ਵਾਪਸ ਗਏ ਚੰਡੀਗੜ੍ਹ ਤੋਂ ਦਿੱਲੀ। ਹੁਣ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਫੋਰਟਸ ਦੇ ਵਿੱਚ ਦਾਖਲ ਨੇ 24 ਘੰਟੇ ਤੋਂ, ਇਹਦਾ ਮਤਲਬ ਸਿਹਤ ਦੀ ਸੀਰੀਅਸ ਗੱਲ ਤਾਂ ਕੋਈ ਨਾ ਕੋਈ ਹੈਗੀ ਹੈ, ਤੇ ਪਬਲਿਕ ਨਾਲ ਸ਼ੇਅਰ ਕਰਨ ਦੇ ਵਿੱਚ ਕੀ ਹਰਜ ਹੈ? ਪਰ ਮੈਨੂੰ ਲੱਗ ਇਹ ਰਿਹਾ ਅਸਲ ਦੇ ਵਿੱਚ, ਜਿਹੜਾ ਤੁਸੀਂ ਸਵਾਲ ਪੁੱਛਿਆ ਕਿ ਕਿਉਂ ਲੁਕੋਇਆ ਜਾ ਰਿਹਾ ਹੈ, ਮੈਨੂੰ ਲੱਗ ਰਿਹਾ ਕਿ Aam Aadmi Party ਦਾ ਜਿਹੜਾ ਸਟਰਕਚਰ ਹੈ ਅੰਦਰੋਂ ਹਿੱਲਿਆ ਹੋਇਆ ਬੜੀ ਬੁਰੀ। ਕੇਜਰੀਵਾਲ ਸਾਹਿਬ ਦੀ ਗ੍ਰਿਫਤਾਰੀ ਤੋਂ ਬਾਅਦ ਜੋ ਕੁਝ ਹੋਇਆ, ਜਿੰਨੇ ਫੈਸਲੇ ਹੋਏ, ਜਿਸ ਤਰੀਕਾਂ ਦੇ ਬਿਆਨ ਆਏ, ਜਿਸ ਤਰ੍ਹਾਂ ਉਹ ਉੱਪਰ ਥੱਲੇ ਸਾਰਾ ਕੁਝ ਹੋਇਆ। ਅੱਛਾ, ਪੰਜਾਬ ਦੇ ਵਿੱਚ ਆਪਾਂ ਦੇਖਿਆ ਕਿ ਦਿੱਲੀ ਵਾਲੇ ਨੇ ਜਿਹੜੇ, ਉਹਨਾਂ ਦੀ ਆਪਣੀ ਪਰਸੈਪਸ਼ਨ ਹੈ ਇੱਕ, ਪੰਜਾਬ ਵਾਲਿਆਂ ਦੀ ਆਪਣੀ ਹੈ, ਫਿਰ ਜਿਸ ਤਰ੍ਹਾਂ ਐਡਮਿਨਿਸਟ੍ਰੇਸ਼ਨ ਦੇ ਲੈਵਲ 'ਤੇ ਸਾਰਾ ਕੁਝ ਚੱਲ ਰਿਹਾ। ਔਰ ਇਹ ਬਹੁਤ ਸਟਨਿੰਗ ਹੈ ਕਿ ਉਹਨਾਂ ਦੇ ਦੋ ਖਾਸਮ ਖਾਸ ਜਿਹੜੇ OSD ਨੇ, ਕੋਈ ਇੱਕ ਨੂੰ ਤਾਂ ਮਤਲਬ ਪਤਾ ਵੀ ਬਾਅਦ ਚ ਲੱਗਿਆ ਕਿ ਉਹਨੂੰ ਹਟਾ ਦਿੱਤਾ ਗਿਆ, ਅੱਛਾ ਦੂਜੇ ਦੀ ਵੀ ਲਗਭਗ ਪੋਜੀਸ਼ਨ ਇਹੀ ਹੈ। ਸੋ ਇਹ ਇੱਕ ਅੰਦਰ ਜਿਹੜੀ ਖਾਨਾ ਜੰਗੀ ਚੱਲ ਰਹੀ ਹੈ, ਮੇਰਾ ਖਿਆਲ ਹੈ ਉਹਨੇ ਵੀ ਆਪਣੀ ਟੋਲ ਲਈ ਹੋਣੀ ਹੈ। ਜੇ ਬੰਦੇ ਦੀ ਸਿਹਤ ਖਰਾਬ ਹੋਵੇ ਤੇ ਉਹਦੇ ਨਾਲ ਅੰਦਰ ਮਿਸਟਰੀਟ ਕੀਤਾ ਜਾ ਰਿਹਾ ਹੋਵੇ ਉਹਨੂੰ, ਮਤਲਬ ਤੁਸੀਂ ਚੌਥੇ ਪੰਜਵੇਂ ਨੰਬਰ ਤੇ ਉਹਨੂੰ ਕੁਰਸੀ ਤੇ ਉਹਦਾ ਨਾਂ ਨਾ ਲਓ, ਉਹਨੂੰ ਬੁਲਾਓ ਹੀ ਨਾ ਫੰਕਸ਼ਨਸ ਦੇ ਵਿੱਚ, ਇਹ ਵੀ ਇੱਕ ਸਟ੍ਰੈਸ ਤਾਂ ਹੁੰਦਾ ਹੀ ਹੈ ਨਾ ਇਸ ਗੱਲ ਦਾ। ਚਲੋ ਇਹ ਤਾਂ ਮੈਂ ਕਹਿੰਦਾ ਇਹ ਤਾਂ ਬਿਮਾਰੀ ਦਾ ਹਿੱਸਾ ਨਹੀਂ ਨਾ ਹੈ, ਇਹ ਲੁਕਾਉਣ ਵਾਲੀ ਗੱਲ ਨਹੀਂ।
ਡਾਕਟਰ ਸਾਹਿਬ, ਹੁਣ ਜਿਵੇਂ ਆਪਣੇ ਕੋਲੇ ਗੱਲ ਪਹੁੰਚੀ ਆ, ਦੇਖੋ ਬਹੁਤ ਸਾਰੀਆਂ ਚਰਚਾਵਾਂ ਚੱਲਦੀਆਂ ਰਹੀਆਂ ਨੇ, ਹਾਲਾਂਕਿ ਬਹੁਤ ਸਾਰੀਆਂ ਚਰਚਾਵਾਂ ਸੱਚੀਆਂ ਵੀ ਹੋ ਰਹੀਆਂ ਨੇ। ਹੁਣ ਜਿਵੇਂ ਇਹਨਾਂ ਨੇ ਇਹ ਗੱਲ ਕਹੀ ਹੈ, ਬਿਕਰਮ ਸਿੰਘ ਮਜੀਠੀਆ ਉਹਨਾਂ ਨੇ ਦੱਸਿਆ ਕਿ ਭਾਈ ਉਹਨਾਂ ਨੂੰ ਐਮਰਜੈਂਸੀ ਦਾਖਲ ਕਰਵਾਇਆ ਗਿਆ, ਔਰ ਉਧਰੋਂ ਇੱਕ ਟਵੀਟ ਆ ਜਾਂਦਾ ਹੈ, ਇੱਕ Aam Aadmi Party ਸਰਕਾਰ ਦੇ ਵੱਲੋਂ ਆ ਜਾਂਦਾ ਹੈ ਕਿ ਭਾਈ ਉਹਦਾ ਰੂਟੀਨ ਚੈੱਕਅਪ ਕਰਾਉਣ ਗਿਆ। ਡਾਕਟਰ ਸਾਹਿਬ ਦੇਖੋ, ਰੂਟੀਨ ਚੈੱਕਅਪ ਬੰਦਾ ਕਰਾਉਣ ਜਾਂਦਾ ਅੱਧਾ ਪੌਣਾ ਘੰਟਾ ਲੱਗ ਸਕਦਾ ਹੈ, ਮੁੱਖ ਮੰਤਰੀ ਨੂੰ ਤਾਂ ਜਲਦ ਤੋਂ ਜਲਦ ਜਿਹੜਾ ਉਹ ਫ੍ਰੀ ਕੀਤਾ ਜਾਊਗਾ। ਉਹ ਰੂਟੀਨ ਚੈੱਕਅਪ ਇੰਨਾ 24 ਘੰਟੇ ਹੋਣ ਨੂੰ ਹੋਣ ਵਾਲੇ ਹੋ ਗਏ ਹੈ, 24 ਘੰਟੇ ਥੋੜੀ ਰੂਟੀਨ ਚੈੱਕਅਪ ਜਿਹੜਾ ਉਹ ਚੱਲਦਾ ਹੈਗਾ। ਔਰ ਉਸ ਤੋਂ ਬਾਅਦ ਬਿਕਰਮ ਸਿੰਘ ਮਜੀਠੀਆ ਉਹਨਾਂ ਨੇ ਪ੍ਰੋਬਲਮਸ ਜਿਹੜੀਆਂ ਕੱਢ ਕੇ ਲੈ ਆਂਦੀਆਂ ਕਿ ਭਾਈ ਪ੍ਰੋਬਲਮਸ ਹੀ ਆਹ ਕੁਝ ਚੱਲ ਰਹੀ ਹੈ, ਔਰ ਉਹਨਾਂ ਨੇ ਤਾਂ ਇੱਥੋਂ ਤੱਕ ਦੱਸਤਾ ਕਿ ਭਾਈ ਮੁੱਖ ਮੰਤਰੀ ਦਾ ਜਿਹੜਾ ਲੀਵਰ ਹੈ ਉਹ ਵੀ ਟ੍ਰਾਂਸਪਲਾਂਟ ਕਰਨ ਦੀ ਜ਼ਰੂਰਤ ਜਿਹੜੀ ਆ ਉਹ ਪੈ ਸਕਦੀ ਹੈ। ਹੁਣ ਇਹ ਚੀਜ਼ਾਂ ਨੂੰ ਕੋਈ ਆ ਕੇ ਬਾਹਰ ਉਹ ਜਿਹੜਾ ਨਕਾਰ ਨਹੀਂ ਰਿਹਾ, ਔਰ ਬਿਕਰਮ ਸਿੰਘ ਮਜੀਠੀਆ ਹੋਰਾਂ ਨੇ ਉਹਨਾਂ ਦੇ ਪ੍ਰਵਕਤਾ ਨੂੰ, ਉਹਨਾਂ ਦੇ ਬੁਲਾਰਿਆਂ ਨੂੰ, ਉਹਨਾਂ ਦੀ ਪਾਰਟੀ ਨੂੰ, ਉਹਨਾਂ ਦੀ ਸਰਕਾਰ ਨੂੰ ਇਹ ਗੱਲ ਕਹੀ ਹੈ ਕਿ ਭਾਈ ਤੁਸੀਂ ਪੰਜਾਬ ਦੇ ਲੋਕਾਂ ਨੂੰ ਝੂਠ ਨਾ ਬੋਲੋ, ਇਹ ਪੰਜਾਬ ਦੇ ਮੁੱਖ ਮੰਤਰੀ ਦੀ ਸਿਹਤ ਦਾ ਸਵਾਲ ਹੈ।
ਔਰ ਨਾਲ ਹੀ ਨਾਲ ਉਹਨਾਂ ਨੇ ਉਦਾਹਰਨ ਇਹ ਵੀ ਦਿੱਤੀ ਕਿ ਭਾਈ ਜੈ ਲਲਿਤਾ ਜਿਹੜੇ ਹੈ, ਜਦੋਂ ਉਹਨਾਂ ਦਾ ਕੋਈ ਇਲਾਜ ਦੇ ਵਿੱਚ ਕੁਤਾਹੀ ਹੋ ਗਈ ਸੀ ਔਰ ਬਹੁਤ ਸਾਰੇ ਲੋਕਾਂ ਦੇ ਉੱਪਰ ਇਹ ਇਲਜ਼ਾਮ ਲੱਗੇ ਸੀ ਕਿ ਬਹੁਤ ਸਾਰੇ ਲੋਕਾਂ ਨੇ ਉਹਨਾਂ ਦਾ ਇਲਾਜ ਸਹੀ ਢੰਗ ਦੇ ਨਾਲ ਹੋਣ ਨਹੀਂ ਦਿੱਤਾ, ਤਾਂ ਇਸ ਕਰਕੇ ਬੁਲੇਟਿਨ ਜਾਰੀ ਕਰਨਾ ਲਾਜ਼ਮੀ ਹੈ। ਡਾਕਟਰ ਸਾਹਿਬ, ਪੰਜਾਬ ਦਾ ਮੁਖੀ ਹੈ ਔਰ ਲੁਕਾਉਣ ਵਾਲੀ ਕੋਈ ਗੱਲ ਨਹੀਂ ਹੈ। ਔਰ ਬਿਮਾਰੀਆਂ ਬਣੀਆਂ ਨੇ, ਸਿਹਤ ਖਰਾਬ ਹੁੰਦੀ ਆਈ ਹੈ, ਹਸਪਤਾਲ ਇਸੇ ਕਰਕੇ ਹੀ ਬਣਿਆ। ਠੀਕ ਆ, ਉਹ ਵੱਖਰੀ ਗੱਲ ਹੈ ਕਿ ਵਿਰੋਧੀ ਇਸ ਤੇ ਵੀ ਤੰਜ ਲੈ ਰਹੇ ਆ ਕਿ ਮੁੱਖ ਮੰਤਰੀ ਆਪ ਤਾਂ ਪ੍ਰਾਈਵੇਟਾਂ ਦੇ ਵਿੱਚ ਜਾ ਕੇ ਦਾਖਲ ਹੋ ਰਹੇ ਆ, ਤਾਂ ਗੱਲ ਤਾਂ ਇਹ ਵੀ ਠੀਕ ਹੈ। ਉਹ ਕਹਿੰਦੇ ਆ ਕਿ ਕਿਉਂ ਨਹੀਂ ਸਰਕਾਰੀਆਂ ਦੇ ਵਿੱਚੋਂ ਇਲਾਜ ਕਰਵਾ ਰਹੇ ਜੇ ਸਹੀ ਹੋ ਗਿਆ, ਕਿਉਂਕਿ ਲੋਕਾਂ ਵਾਸਤੇ ਤਾਂ ਉਹੀ ਨੇ, ਆਮ ਲੋਕਾਂ ਵਾਸਤੇ ਤਾਂ ਉਹੀ ਨੇ ਤੇ ਮੁੱਖ ਮੰਤਰੀ ਵੀ ਆਮ ਹੈ, ਉਹ ਇੱਕ ਜੁਦਾ ਗੱਲ ਹੈ। ਪਰ ਮੁੱਖ ਮੰਤਰੀ ਜਿਹੜੇ ਇਸ ਤਰੀਕੇ ਦੇ ਨਾਲ ਇਸ ਸਿਚੁਏਸ਼ਨ ਦੇ ਵਿੱਚ ਹੋਣਾ ਔਰ ਲੋਕਾਂ ਨੂੰ ਗੁੰਮਰਾਹ ਕੀਤੇ ਜਾਣਾ, ਔਰ ਜਿੰਨਾ ਟਾਈਮ ਡਾਕਟਰਾਂ ਦੀ ਟੀਮ ਅਫੀਸ਼ੀਅਲੀ ਆ ਕੇ ਬਾਹਰ ਆ ਕੇ ਦੱਸ ਨਹੀਂ ਦਿੰਦੀ, ਓਨਾ ਟਾਈਮ ਲੋਕਾਂ ਨੂੰ ਸੱਚ ਪਤਾ ਕਿਵੇਂ ਲੱਗੂਗਾ? ਹੁਣ ਇੱਥੇ ਤਾਂ ਇਹੀ ਸਿਚੁਏਸ਼ਨ ਬਣ ਰਹੀ ਹੈ ਕਿ ਮੁੱਖ ਮੰਤਰੀ ਦੀ ਤਬੀਅਤ ਵਿਗੜ ਰਹੀ ਹੈ ਔਰ ਮੁੱਖ ਮੰਤਰੀ ਦਾ ਲੀਵਰ ਟ੍ਰਾਂਸਪਲਾਂਟ ਕਰਨਾ ਪੈ ਸਕਦਾ ਹੈ, ਉਹਨਾਂ ਨੂੰ ਰੈਫਰ ਕਰਨਾ ਪੈ ਸਕਦਾ ਹੈ, ਜਾਂ ਤਾਂ ਫਿਰ ਡਾਕਟਰਾਂ ਨੂੰ ਆਪਣੇ ਮੁਤਾਬਿਕ ਸਰਕਾਰ ਦੇ ਵੱਲੋਂ ਜਾਂ ਪਾਰਟੀ ਦੇ ਵੱਲੋਂ ਹੋ ਸਕਦਾ ਹੈ ਕਿ ਡਾਕਟਰਾਂ ਨੂੰ ਆਪਣੇ ਤੌਰ ਤੇ ਆਪਣੇ ਵਾਂਗ ਜਿਵੇਂ ਆਪ ਬਿਆਨ ਦਿੰਦੇ ਆ ਉਹੋ ਜਿਹੇ ਬਿਆਨ ਦੇਣ ਦੀ ਅਪੀਲ ਕੀਤੀ ਜਾ ਰਹੀ ਹੋਵੇ ਪਾਰਟੀ ਵੱਲੋਂ, ਸਰਕਾਰ ਦੇ ਵੱਲੋਂ, ਉਹ ਮੰਨਦੇ ਨਾ ਹੋਣ, ਤਾਂ ਇਸ ਕਰਕੇ ਹੋ ਸਕਦਾ ਕਿ ਡਾਕਟਰ ਅੱਗੇ ਆ ਕੇ ਨਹੀਂ ਬੁਲੇਟਿਨ ਦੇ ਰਹੇ। ਨਹੀਂ ਤਾਂ ਫਿਰ ਡਾਕਟਰਾਂ ਨੂੰ ਇੱਕ ਸਿਹਤ ਦਾ ਬੁਲੇਟਿਨ ਦੇਣਾ ਚਾਹੀਦਾ ਹੈ ਔਰ ਉਹਨਾਂ ਤੋਂ ਦਬਾਉਣਾ ਚਾਹੀਦਾ ਤਾਂ ਜੋ ਲੋਕਾਂ ਦੇ ਵਿੱਚ ਅਫਵਾਹਾਂ ਨਾ ਜਾਣ, ਲੋਕਾਂ ਦੇ ਵਿੱਚ ਸਹੀ ਖਬਰ ਜਾਵੇ।
ਬਿਲਕੁਲ ਬਿਲਕੁਲ। ਦੇਖੋ, ਡਾਕਟਰਾਂ ਦਾ ਤਾਂ ਪੋਲੀਟਿਕਸ ਨਾਲ ਕੋਈ ਤਾਲੁਕ ਨਹੀਂ ਹੈ। ਉਹਨਾਂ ਨੇ ਤਾਂ ਕੋਈ ਵੀ, ਚਾਹੇ ਆਮ ਆਦਮੀ ਹੈ ਚਾਹੇ CM ਹੈ, ਉਹਨਾਂ ਨੇ ਤਾਂ ਐਗਜ਼ਾਮਿਨ ਕਰਨਾ ਤੇ ਰਿਪੋਰਟ ਦੇ ਦੇਣੀ ਹੈ। ਪਰ ਇਹ ਹੈ ਕਿਉਂਕਿ ਇਹ ਪਬਲਿਕ ਫਿਗਰ ਨੇ, ਕਨਸਟੀਟਿਊਸ਼ਨਲ ਹੈੱਡ ਨੇ, ਮਤਲਬ ਇਹ ਲੋਕਾਂ ਦਾ, ਉਹਨਾਂ ਦੇ ਹਮਦਰਦ, ਮਿੱਤਰ, ਦੋਸਤ, ਮਤਲਬ ਸਾਰਾ ਪੰਜਾਬ ਜੁੜਿਆ ਹੋਇਆ ਉਸ ਹਿਸਾਬ ਦੇ ਨਾਲ। ਔਰ ਕੋਈ ਆਮ ਮਤਲਬ ਮੁੱਖ ਮੰਤਰੀ ਨਹੀਂ ਹੈਗੇ, ਉਹ ਪਾਪੂਲਰ ਮਤਲਬ ਆਰਟਿਸਟ ਵੀ ਰਹੇ ਨੇ। ਇਸ ਕਰਕੇ ਲੋਕਾਂ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ ਨੇ। ਔਰ ਮੇਰਾ ਖਿਆਲ ਹੈ ਪਾਰਟੀ ਨੂੰ ਇਹ ਗੱਲ ਨੂੰ ਧਿਆਨ 'ਚ ਰੱਖਦੇ ਹੋਏ ਸਾਰੀ ਗੱਲ ਹੈ ਜਿਹੜੀ ਉਹ ਦੱਸਣੀ ਚਾਹੀਦੀ ਹੈ। ਪਰ ਦੂਜੀ ਗੱਲ ਇਹ ਹੈ ਕਿ ਡਰ ਇਸ ਗੱਲ ਤੋਂ ਰਹੇ ਨੇ ਕਿ ਲਿਵਰ ਖਰਾਬ ਹੋ ਗਿਆ ਜੀ, ਉਹਨਾਂ ਦੀ ਡਰਿੰਕਿੰਗ ਦਾ ਰੌਲਾ ਹੈ। ਮੈਂ ਕਹਿੰਦਾ ਮੰਨ ਲਿਆ ਚਲੋ, ਇੱਕ ਜੇ ਕਿਸੇ ਹਰ ਇੱਕ ਬੰਦੇ ਦੇ ਵਿੱਚ ਸਾਰੀਆਂ ਗੁਣ ਹੀ ਨਹੀਂ ਹੁੰਦੇ, ਜੇ ਛੋਟਾ ਮੋਟਾ ਕੋਈ ਔਗਣ ਵੀ ਹੈ, ਮੰਨ ਲਓ ਉਹਨਾਂ ਦੀ ਓਵਰ ਡਰਿੰਕਿੰਗ ਕਰਕੇ ਵੀ ਜੇ ਸਿਹਤ ਖਰਾਬ ਹੋ ਗਈ, ਇਹ ਕੋਈ ਐਡੀ ਲੁਕਾਉਣ ਵਾਲੀ ਗੱਲ ਨਹੀਂ ਹੈ। ਮਤਲਬ ਜੇ ਉਹਨਾਂ ਦੇ ਜਿਹੜੇ ਨਾਰਮਲ ਫੰਕਸ਼ਨਿੰਗ ਹੈ ਉਹਦੇ ਉੱਪਰ ਕੋਈ ਆਦਤ ਅਸਰ ਨਹੀਂ ਕਰਦੀ, ਐਡੀ ਕੋਈ ਗੱਲ ਨਹੀਂ। ਦੁਨੀਆ ਭਰ ਦੇ ਵਿੱਚ ਵਿੰਸਟਨ ਚਰਚਿਲ ਬਾਰੇ ਬੜਾ ਮਸ਼ਹੂਰ ਸੀ ਵੀ ਉਹ ਕਿੰਨੀ ਹੀ ਦਾਰੂ ਪੀਂਦੇ ਸੀ ਸੈਕਿੰਡ ਵਰਲਡ ਵਾਰ ਦੇ ਦੌਰਾਨ। ਉਹ ਕਹਿੰਦੇ ਵੀ ਉਹਨੇ ਦਾਰੂ ਉਹਦੇ ਚੋਂ ਓਨਾ ਨਹੀਂ ਕੱਢ ਸਕੀ ਜਿੰਨਾ ਉਹਨੇ ਦਾਰੂ ਚੋਂ ਕੱਢ ਲਿਆ ਸੀ। ਸੋ ਇਹ ਕੋਈ ਐਡੀ ਗੱਲ ਨਹੀਂ। ਮੇਰੇ ਖਿਆਲ ਉਹਦੇ ਤੋਂ ਡਰਦੇ ਹੋਏ, ਜਾਂ ਮੈਨੂੰ ਲੱਗਦਾ ਕਿ ਜਿਹੜੀ ਫੰਕਸ਼ਨਿੰਗ ਪਿਛਲੇ ਦਿਨਾਂ ਦੇ ਵਿੱਚ ਜਿਹੜੀ Aam Aadmi Party ਦੀ ਫੰਕਸ਼ਨਿੰਗ ਬੜੀ ਪੈਰਾਲਾਈਜ਼ ਹੋਈ ਹੋਈ ਹੈ, ਕੋਈ ਪਤਾ ਨਹੀਂ ਲੱਗਦਾ ਕਿ ਕੌਣ ਮਤਲਬ ਫੈਸਲੇ ਲੈ ਰਿਹਾ, ਕੌਣ ਉਹਨਾਂ ਨੂੰ ਲਾਗੂ ਕਰ ਰਿਹਾ। ਸਭ ਤੋਂ ਸੀਰੀਅਸ ਗੱਲ ਇਹ ਹੈ ਅਸਲ ਦੇ ਵਿੱਚ। ਚਾਹੀਦਾ ਤਾਂ ਇਹ ਸੀ ਵੀ ਜੇ ਉਹ ਬਿਮਾਰ ਨੇ ਤਾਂ ਸਾਰੀ ਲੀਡਰਸ਼ਿਪ ਦਿੱਲੀ ਵਾਲੀ ਆਵੇ ਤੇ ਉਹਨਾਂ ਦੀ ਮਤਲਬ ਲੋਕਾਂ ਨੂੰ ਵੀ ਦੱਸਣ ਤੇ ਆਪ ਵੀ ਹਮਦਰਦੀ ਦਾ ਟਾਈਮ ਹੁੰਦਾ ਇਹ, ਭਾਈਚਾਰਾ ਨਾਲ ਖੜਾ ਹੋਵੇ ਤਾਂ ਬੰਦੇ ਦਾ ਦੁੱਗਣਾ ਹੌਸਲਾ ਹੋ ਜਾਂਦਾ। ਇੱਕ ਤਾਂ ਉਹ ਮੇਰਾ ਖਿਆਲ ਹੈ ਬੜੀ ਬੁਰੀ ਤਰ੍ਹਾਂ ਆਈਸੋਲੇਟਡ ਨੇ। ਇਹ ਸੈਪਰੇਟ ਡਿਸੀਜ਼ ਤੋਂ ਅਲੱਗਾ ਗੱਲ ਹੈ ਕਿ ਜਦੋਂ ਦਿੱਲੀ ਗਏ, ਕੇਜਰੀਵਾਲ ਦਾ welcome ਕਰਨਾ ਸੀ, ਉੱਥੇ ਕਿਸੇ ਨੇ ਪੁੱਛਿਆ ਨਹੀਂ ਤੇ ਲਿਵਟੇ। ਮੁੜ ਕੇ ਉਹ ਜਿਸ ਦਿਨ ਸਹੁੰ ਚੱਕੀ ਆਪਣੀ, ਉਹ ਮੁੱਖ ਮੰਤਰੀ ਜਿਹੜੀ ਦਿੱਲੀ ਦੀ ਬਣਾਈ ਹੈ ਲੜਕੀ, ਉਹ ਉਸ ਦਿਨ ਵੀ ਨਹੀਂ ਬੁਲਾਇਆ ਇਹਨਾਂ ਨੂੰ। ਇੱਥੇ ਵੀ ਜਿਸ ਦਿਨ ਇਹਨਾਂ ਦੇ ਮੰਤਰੀ ਬਣਾ ਕੇ ਭੇਜਤੇ, ਸਹੁੰ ਇਹਨਾਂ ਨੇ ਚੁਕਵਾਤੀ, ਕੋਈ ਨਹੀਂ ਹੋਰ ਆਇਆ। ਮਤਲਬ ਬੜਾ ਲੈਕਲਸਟਰ ਜਿਹਾ ਉਸ ਤਰ੍ਹਾਂ ਦਾ ਫੰਕਸ਼ਨ ਸੀਗਾ। ਸੋ ਇਹ ਮੇਰਾ ਖਿਆਲ ਇਹ ਹੈ ਕਿ ਇਹ ਚੀਜ਼ਾਂ ਦਾ ਬਿਮਾਰੀ ਨਾਲ ਸੰਬੰਧ ਨਹੀਂ ਹੈ, ਪਰ ਹੁਣ ਜੇ ਬਿਮਾਰ ਹੀ ਹੋ ਗਏ ਨੇ, ਸਿਹਤ ਖਰਾਬ ਹੋ ਗਈ ਹੈ, ਤਾਂ ਮੇਰਾ ਖਿਆਲ ਹੈ ਥੋੜ੍ਹਾ ਹਿਊਮਨਟੇਰੀਅਨ ਗਰਾਊਂਡ ਦੇ ਉੱਪਰ ਹੀ ਪਹਿਲੀ ਗੱਲ ਤਾਂ ਕੇਜਰੀਵਾਲ ਸਾਹਿਬ ਨੂੰ ਜਾਂ ਜਿਹੜੇ ਦਿੱਲੀ ਦੇ ਲੀਡਰ ਨੇ, ਜਿਹੜੇ ਗੁਣ ਗਾਉਂਦੇ ਨਹੀਂ ਥੱਕਦੇ ਇਹਨਾਂ ਦੇ ਅਦਰਵਾਈਜ਼ ਵਾਰ-ਵਾਰ, ਉਹਨਾਂ ਨੂੰ ਆ ਕੇ ਮਿਲਣਾ ਗਿਲਣਾ ਚਾਹੀਦਾ। ਦੂਜਾ ਇਹ ਕਿ ਪੰਜਾਬ ਦੀ ਪਬਲਿਕ ਨੂੰ ਬਿਲਕੁਲ ਹੱਕ ਹੈ ਇਹ ਕਿ ਉਹਨਾਂ ਨੇ ਉਹਨਾਂ ਦੇ ਕਹੇ ਤੋਂ 92 MLA ਚੁਣ ਕੇ ਦਿੱਤੇ ਨੇ। ਜੋ ਵਿਅਕਤੀ ਬਿਮਾਰ ਹੈ ਤਾਂ ਉਹਦੀ ਬਿਮਾਰੀ ਕਿੰਨੀ ਕੁ ਹੈ, ਸੀਰੀਅਸ ਹੈ, ਨਹੀਂ ਸੀਰੀਅਸ, ਤਾਂ ਦੱਸਣ 'ਚ ਕੀ ਹਰਜ ਹੈ? ਇਹ ਮੈਨੂੰ ਲੱਗਦਾ ਵੀ ਇਹਦੇ ਉੱਪਰ ਵੀ ਸਿਆਸਤ ਜੇ ਕੀਤੀ ਜਾਊਗੀ, ਚਾਹੇ ਆਪੋਜੀਸ਼ਨ ਕਰੇ ਜਾਂ ਸਰਕਾਰੀ ਧਿਰ ਕਰੇ, ਇਹ ਬੜੀ ਮਾੜੀ ਗੱਲ ਹੋਊਗੀ ਆਪਣੇ ਆਪ ਦੇ ਵਿੱਚ।
ਚਲੋ ਡਾਕਟਰ ਸਾਹਿਬ, ਆਪਾਂ ਮੁੱਖ ਮੰਤਰੀ ਦੀ ਸਿਹਤ ਦੀ ਕਾਮਨਾ ਕਰਦੇ ਹਾਂ, ਅੱਛੀ ਸਿਹਤ ਦੀ ਕਾਮਨਾ ਕਰਦੇ ਹਾਂ ਕਿ ਜਲਦ ਤੋਂ ਜਲਦ ਠੀਕ ਹੋਣ, ਔਰ ਨਾਲ ਹੀ ਨਾਲ ਅਸੀਂ ਇਹ ਵੀ ਕਾਮਨਾ ਕਰਦੇ ਹਾਂ ਕਿ ਇਹ ਜਿਹੜੀਆਂ ਗੱਲਾਂ ਚਰਚਾਵਾਂ ਚੱਲ ਰਹੀਆਂ ਨੇ, ਹੁਣ ਸੱਚੀਆਂ ਕਿੰਨੀਆਂ ਨੇ, ਝੂਠੀਆਂ ਕਿੰਨੀਆਂ ਨੇ, ਇਹ ਤਾਂ ਹੁਣ ਡਾਕਟਰ ਕਲੀਅਰ ਕਰ ਸਕਦੇ ਆ। ਔਰ ਡਾਕਟਰਾਂ ਨੂੰ ਅਪੀਲ ਸਰਕਾਰ ਨੂੰ ਕਰਨੀ ਚਾਹੀਦੀ ਹੈ ਕਿ ਸਹੀ ਸਹੀ ਜਾਣਕਾਰੀ ਜਿਹੜੀ ਆ ਮੁੱਖ ਮੰਤਰੀ ਦੀ ਸਿਹਤ ਨਾਲ ਸੰਬੰਧਿਤ, ਉਹ ਜਿਹੜੀ ਪੰਜਾਬ ਦੇ ਲੋਕਾਂ ਨੂੰ ਦੇਣੀ ਚਾਹੀਦੀ ਹੈ, ਕਿਉਂਕਿ ਤਰ੍ਹਾਂ ਤਰ੍ਹਾਂ ਦੀਆਂ ਚਰਚਾਵਾਂ ਜਿਹੜੀਆਂ ਚੱਲ ਰਹੀਆਂ ਨੇ। ਤੇ ਚਲੋ ਆਸ ਕਰਦੇ ਹਾਂ ਕਿ ਜਲਦ ਤੋਂ ਜਲਦ ਮੁੱਖ ਮੰਤਰੀ ਸਾਹਿਬ ਜਿਹੜੇ ਉਹ ਠੀਕ ਵੀ ਹੋਣਗੇ ਔਰ ਜਲਦ ਤੋਂ ਜਲਦ ਉਹਨਾਂ ਦੀ ਸਿਹਤ ਨਾਲ ਸੰਬੰਧਿਤ ਜਿਹੜੀ ਹੈ ਸਹੀ ਖਬਰ ਵੀ ਲੋਕਾਂ ਤੱਕ ਆਊਗੀ, ਆਸ ਕਰਦੇ ਹਾਂ। ਤਾਂ ਸਰ, ਤੁਸੀਂ ਸਾਡੇ ਨਾਲ ਪ੍ਰੋਗਰਾਮ 'ਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਸੁਖਵਿੰਦਰ ਜੀ। ਆਪਾਂ let us pray for Bhagwant Mann ਕਿ ਉਹਨਾਂ ਦੀ ਸਿਹਤ ਬਿਲਕੁਲ ਠੀਕ ਠਾਕ ਹੀ ਹੋਵੇ, ਔਰ ਇਹ ਵੀ ਆਸ ਕਰੀਏ ਕਿ ਸਰਕਾਰ ਜਿੰਨਾ ਕੁ ਵੀ ਹੈ, ਜੋ ਤੱਥ ਨੇ ਉਹ ਲੋਕਾਂ ਦੇ ਸਾਹਮਣੇ ਰੱਖਣ। ਸੋ ਸ਼ੁਕਰੀਆ ਤੁਹਾਡਾ ਵੀ ਬਹੁਤ ਬਹੁਤ ਤੇ ਸਰੋਤਿਆਂ ਦਰਸ਼ਕਾਂ ਸਭਨਾਂ ਦਾ ਬਹੁਤ ਬਹੁਤ ਸ਼ੁਕਰੀਆ। ਸਤਿ ਸ੍ਰੀ ਅਕਾਲ, thank you.
ਤਾਂ ਇਹ ਸਨ ਡਾਕਟਰ ਹਰਵਿੰਦਰ ਸਿੰਘ ਭੱਟੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਖਬਰਾਂ ਤੇ ਗੱਲਬਾਤ ਕੀਤੀ ਗਈ ਹੈ। ਉਮੀਦ ਕਰਦੇ ਹਾਂ ਕਿ ਭੱਟੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।